ये है चलो अब हम ट्रैक पर चल के जा रहे हैं चलो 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 ਮੁਰਤਾਬਤ ਮੁਰਤਾਬਤ ਤੇਰੀ ਜਨ ਤੋਂ ਵੀ ਇਹ ਸਤਾਰਾ ਕਰਦਾ ਕੀ ਤੇਰਾ ਫੇਰ ਬੈਟਰਾਇਟ ਹੋਈ ਐ ਤੇ ਸਾਰੇ ਟੈਂਕੀ ਦੇ ਸਰ ਮੇਰਾ ਨਾਮ ਮਨੀਸ਼ ਸ਼ਰੀਦਰ ਆ ਜੀ ਮੈਂ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦਾ ਜਨਰਲ ਸੈਕਟਰੀ ਆ ਤੇ ਇਹ ਜਿਹੜੇ ਆ ਫਿਜ਼ੀਕਲ ਐਜੂਕੇਸ਼ਨ ਟੀਚਰ ਦਾ ਜਿਹੜਾ ਗਰੁੱਪ ਹੈਗਾ ਵਾ ਜਿਹੜੇ ਘੱਟੋ ਘੱਟ 5500 ਟੀਚਰ ਨੇ ਪੂਰੇ ਪੰਜਾਬ ਦੇ ਵਿੱਚ ਇਹ ਜਗ੍ਹਾ ਜਗ੍ਹਾ ਤੇ ਅੱਜ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਪੂਰੇ ਪੰਜਾਬ ਦੇ ਵਿੱਚ ਫਜ਼ਿਲਕਾ ਹੋ ਗਿਆ ਅੰਦਰ ਹੋ ਗਿਆ ਤੇ ਅੱਜ ਇੱਥੇ ਅੰਮ੍ਰਿਤਸਰ ਵੀ ਇਹ ਇਕੱਠੇ ਹੋਏ ਨੇ ਇਹਨਾਂ ਦੀ ਜਿਹੜੀ ਮੰਗ ਆ ਉਹ ਇਹ ਆ ਕਿ ਇਹਨਾਂ ਨੂੰ ਹੁਣ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਪੰਜਾਬ ਸਰਕਾਰ ਨੇ ਜਿਹਦੇ ਵਿੱਚ ਇਹਨਾਂ ਦੀ ਐਲੀਜੀਬਿਲਟੀ ਜਿਹੜੀ ਆ ਪੇਪਰ ਦੇਣ ਦੀ ਉਹ ਖਤਮ ਕਰ ਦਿੱਤੀ ਗਈ ਆ ਬੀਪੀਐਡ ਵਾਲਿਆਂ ਦੀ ਸੋ ਇਹਨਾਂ ਦੀ ਇਹੀ ਮੰਗ ਆ ਕਿ ਸਾਡੀ ਐਲੀਜੀਬਿਲਟੀ ਨੂੰ ਬਰਕਰਾਰ ਰੱਖਿਆ ਜਾਵੇ ਜੋ ਪਹਿਲਾਂ ਤੋਂ ਚੱਲਦੀ ਆ ਰਹੀ ਆ ਤੇ ਸਾਨੂੰ ਪੇਪਰ ਦੇਣ ਦਾ ਮੌਕਾ ਦੇ ਦਿੱਤਾ ਜਾਵੇ ਕਿਉਂਕਿ ਉਹਦੇ ਤੇ ਹੀ ਇਹਨਾਂ ਦਾ ਭਵਿੱਖ ਨਿਰਭਰ ਕਰਦਾ ਹੈ ਇਹਨਾਂ ਨੇ ਪੜਾਈਆਂ ਕੀਤੀਆਂ ਐਨੇ ਸਾਲ ਇਹਨਾਂ ਨੇ ਪੈਸੇ ਖਰਚੇ ਡਿਗਰੀਆਂ ਕੀਤੀਆਂ ਤਾਂ ਜੋ ਕਿ ਕੱਲ ਨੂੰ ਮੌਕਾ ਮਿਲੇ ਤੇ ਅਸੀਂ ਦੇਸ਼ ਦਾ ਭਵਿੱਖ ਜਾਂ ਪੰਜਾਬ ਦਾ ਭਵਿੱਖ ਬਦਲ ਸਕੀਏ ਇਸ ਮਾਮਲੇ ਤੇ ਉੱਚ ਅਧਿਕਾਰੀ ਕੋਈ ਅਫਸਰਾਂ ਨੂੰ ਮਿਲੇ ਹਾਂਜੀ ਕਾਫੀ ਵਾਰੀ ਡੀਸੀ ਸਾਹਿਬ ਨੂੰ ਤੇ ਮੰਤਰੀਆਂ ਨੂੰ ਵੀ ਦਿੱਤੇ ਆ ਜਿਵੇਂ ਸੋਨੀ ਸਾਹਿਬ ਸੀਗੇ ਜਾਂ ਹੁਣ ਦੇ ਮੰਤਰੀ ਸੀਗੇ ਐਜੂਕੇਸ਼ਨ ਮੰਤਰੀ ਹਰਜੋਤ ਬੈਂਸ ਉਹਨਾਂ ਨੂੰ ਉਹਨਾਂ ਦੇ ਇਲਾਕੇ ਦੇ ਵਿੱਚ ਸਾਡੇ ਗਰੁੱਪਸ ਨੇ ਇਹਨਾਂ ਦੇ ਟੀਚਰਾਂ ਦੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਆ ਲੇਕਿਨ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਉਲਟਾ ਮਾਰਚ 25 ਨੂੰ ਨਵੀਂ ਨੋਟੀਫਿਕੇਸ਼ਨ ਕੱਢ ਕੇ ਇਹਨਾਂ ਨੂੰ ਵਿੱਚੋਂ ਕੈਟਾਗਰੀ ਚੋਂ ਆਊਟ ਕਰ ਦਿੱਤਾ ਗਿਆ ਪਰ ਜਿਹੜੀ ਭਗਵੰਤ ਸਾਮ ਸਰਕਾਰ ਉਹ ਤਾਂ ਕਹਿੰਦੀ ਹੈ ਜੋੜੋ ਵੀ ਕਾਮਲ ਲੋਕਾਂ ਦੇ ਪੈਲ ਦੇ ਆਧਾਰ ਤੇ ਕੀਤੇ ਜਾਣਗੇ ਜਦੋਂ ਨਵਾਂ ਉਹਨਾਂ ਨੇ ਕੀ ਸਮਝਿਆ ਸਰ ਇਹ ਪੈਲ ਸਾਰੀ ਹੈ ਨਾ ਜਿਹੜੀ ਹੁਣ ਹੋਰ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਜਿਵੇਂ ਤੁਹਾਨੂੰ ਪਤਾ ਹੈ ਪਿੱਛੇ ਵੀ ਭਰਤੀਆਂ ਹੋਈਆਂ ਮਾ ਤੇ ਉਹਦਾ ਰੋਲਾ ਪੈ ਗਿਆ ਹਰਿਆਣੇ ਦੇ ਬੰਦੇ ਜ਼ਿਆਦਾ ਇਹਨਾਂ ਨੇ ਪਰਤੀ ਕਰ ਲਿਆ ਕਿਤੇ ਹਿਮਾਚਲ ਦੇ ਕਰ ਲਿਆ ਕਿਤੇ ਦਿੱਲੀੋਂ ਲਿਆ ਲਿਆ ਕੇ ਫਿੱਟ ਕੀਤੇ ਜਾ ਰਹੇ ਨੇ ਸੋ ਪੰਜਾਬ ਸਰਕਾਰ ਦੀ ناکਾਮਯਾਬੀ ਹੈ ਮੈਂ ਕਹਿੰਦਾ ਪਿਛਲੀਆਂ ਸਰਕਾਰਾਂ ਦੀ ਵੀ ناکਾਮਯਾਬੀ ਹੈ ਜਿਹੜੇ ਪਿਛਲੇ 15 ਸਾਲ ਤੋਂ ਇਹਨਾਂ ਦਾ ਹੱਲ ਨਹੀਂ ਕਰ ਪਾਰੇ 15 ਸਾਲ ਤੋਂ ਪੋਸਟਾਂ ਲਟਕਾਈ ਜਾ ਰਹੇ ਲਟਕਾਈ ਜਾ ਰਹੇ ਤੇ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਲ ਨਹੀਂ ਕੀਤਾ ਇਹਨਾਂ ਵਿਚਾਰਿਆਂ ਤਿੰਨਾਂ ਸਰਕਾਰਾਂ ਨੂੰ ਕਹਿ ਕੇ ਵੇਖ ਲਿਆ ਵਾ ਪਰ ਤਿੰਨਾਂ ਸਰਕਾਰਾਂ ਨੇ ਅਕਾਲੀ ਦਲ ਸੀ ਚਾਹੇ ਫਿਰ ਕਾਂਗਰਸ ਸੀ ਤੇ ਹੁਣ ਆਮ ਆਦਮੀ ਪਾਰਟੀ ਐ ਤਿੰਨੋਂ ਹੀ ਸਰਕਾਰਾਂ ਨੇ ਨਕਾਰ ਦਿੱਤਾ ਇਹਨਾਂ ਦਾ ਹੱਲ ਹੀ ਨਹੀਂ ਕਰਦੇ ਪਏ। ਟੋਟਲ ਕਿੰਨੇ ਸਟੂਡੈਂਟ ਲੱਗੇ ਜਨਾਬ ਇਹ ਟੋਟਲ 5500 ਸਟੂਡੈਂਟ ਨੇ ਤੇ 2200 ਪੋਸਟਾਂ ਨੇ ਜੀ। ਅੱਜ ਪੈਂਕੀ ਦੇ ਕਿੰਨੀ ਦੇ ਤੱਕ ਤੁਹਾਡੇ ਕੋਲ ਅਸਤੰਦਪੜਾ ਅਸੀਂ ਇਹਨਾਂ ਨੂੰ ਕਿਹਾ ਵਾ ਕਿ ਥੋੜਾ ਜਲਦੀ ਵੀ ਇੱਥੋਂ ਆਣਾ ਚਾਹੀਦਾ ਵਾ ਪਰ ਜੇ ਸਰਕਾਰ ਦੇ ਕੰਨ 'ਚ ਨਹੀਂ ਬਾਜ ਗਈ ਨਹੀਂ ਗੂੰਜ ਗਈ ਤੇ ਮੈਨੂੰ ਲੱਗਦਾ ਇਹ ਹੋਰ ਵੀ ਕਦਮ ਚੁੱਕਣਗੇ ਜੋ ਕਿ ਬੜਾ ਮੰਦ ਭਾਗਾ ਵਾ। ਕੁਝ ਕੋਈ ਉੱਚ ਅਧਿਕਾਰੀ ਇੱਥੇ ਪਹੁੰਚਿਆ ਮੌਕੇ ਤੇ ਅਜੇ ਤੱਕ ਤੇ ਇੱਥੇ ਕੋਈ ਨਹੀਂ ਪਹੁੰਚਿਆ ਸੀ ਥੋੜੇ ਦਿਨ ਪਹਿਲਾਂ ਡੀਸੀ ਕੋ ਗਏ ਸੀ ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਸੀ ਉਹਨਾਂ ਵੀ ਆਸ਼ਵਾਸ਼ਣ ਦੇ ਕੇ ਤੋਰਤਾ ਸੀਗਾ ਜੇ ਨਾ ਮਸਲਾ ਆਇਆ ਤਾਂ ਅਗਲਾ ਤਾਂ ਸਟੈਪ ਕੀ ਹੋਏਗਾ ਜੀ ਅੱਗੇ ਹੋਰ ਵੀ ਅੱਗੇ ਤਰਨਾ ਹੈ ਜੀ ਸਾਨੂੰ ਅਸੀਂ ਦੱਸਾਂਗੇ ਜੋ ਵੀ ਹੈ ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅਸੀਂ ਇਹਦਾ ਪ੍ਰੋਟੈਸਟ ਕਰਾਂਗੇ ਜੀ ਮੇਰਾ ਨਾਮ ਮਨਦੀਪ ਸਿੰਘ ਹੈ ਅਸੀਂ ਸਾਰੇ ਇੱਥੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ ਸਰਕਾਰ ਦੇ ਖਿਲਾਫ ਅਸੀਂ ਸਰਕਾਰ ਨੂੰ ਇੱਥੇ ਭੰਡਲ ਨਹੀਂ ਖਲੋਤੇ ਅਹੀਂ ਸਰਕਾਰ ਦੀਆਂ ਉਹਨਾਂ ਕਦਮਾਂ ਨੂੰ ਵੀ ਐਪਰੀਸ਼ੀਏਟ ਕਰਦੇ ਆ ਜਿਹੜੇ ਉਹ ਚੰਗੇ ਕਦਮ ਚੁੱਕਦੇ ਆ ਹੁਣ ਪਿੱਛੇ ਜੇ ਸਰਕਾਰ ਨੇ ਭਰਤੀ ਕੀਤੀ ਆ ਪੰਜਾਬ ਪੁਲਿਸ ਦੀ ਉਹ ਬਹੁਤ ਸੋਹਣਾ ਸਟੈਪ ਉਹਨਾਂ ਨੇ ਲਿਆ ਕਿ ਜਿਹੜੇ ਪਿੱਛੇ ਭਰਤੀ ਨਹੀਂ ਹੋ ਸਕੇ ਸੀ ਉਹਨਾਂ ਨੂੰ ਮੌਕਾ ਦਿੱਤਾ ਗਿਆ ਤੇ ਭਰਤੀ ਕਰ ਲਿਆ ਗਿਆ ਸਾਡੀ ਸਰਕਾਰ ਨੂੰ ਮੰਗਿਆ ਕਿ ਸਾਡੇ ਲਈ ਵੀ ਇੱਕ ਚੰਗਾ ਕਦਮ ਚੁੱਕੇ ਸਾਡੇ ਬੀਪੀਐਡ ਵਾਲਿਆਂ ਨੂੰ ਪੀਟੀਆਈ ਦੇ 2000 ਜਿਹੜੀ ਨੋਟੀਫਿਕੇਸ਼ਨ ਕੱਢੀ ਆ ਉਹਦੇ ਵਿੱਚ ਮੌਕਾ ਦਿੱਤਾ ਜਾਵੇ ਕਿ ਉਹ ਪੇਪਰ ਦੇ ਸਕਣ ਮੇਨ ਮੰਗ ਸਾਡੀ ਇਹੀ ਆ ਸਾਡੇ ਵੱਲੋਂ ਕੋਈ ਮੰਤਰੀ ਨੂੰ ਮੰਤਰੀ ਮੰਤਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਜਾਂ ਦੱਸ ਦਿਓ ਜੀ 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 ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਆ ਆ ਉਪ ਮੁੱਖ ਮੰਤਰੀ ਜੀ ਸੋਨੀ ਸਾਹਿਬ ਜੀ ਨੂੰ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੋਇਆ ਜਿੱਥੇ ਜਿੱਥੇ ਸਾਡੀ ਪਹੁੰਚ ਹੋ ਰਹੀ ਹੈ ਅਸੀਂ ਉਹਨਾਂ ਦੇ ਕੋਲ ਜਾ ਰਹੇ ਹਾਂ ਪਹੁੰਚ ਕਰ ਰਹੇ ਹਾਂ ਸਰ ਪੀਸਫੁਲੀ ਚੱਲ ਰਿਹਾ ਕੋਈ ਹੜਦੰਗ ਪੁਣਾ ਨਹੀਂ ਅਸੀਂ ਮਚਾ ਰਹੇ ਇੱਥੇ ਸਿਰਫ ਜਿਹੜੇ ਉੱਪਰ ਚੜੇ ਹੋਏ ਟੈਂਕੀ ਤੋਂ ਮਜਬੂਰ ਨੇ ਕੋਈ ਵੀ ਖੁਸ਼ੀ ਨਾਲ ਨਹੀਂ ਚੜਿਆ ਹੋਇਆ ਅਸੀਂ ਇੱਥੇ ਸਿਰਫ ਸਾਡੀ ਪੀਸਫੁਲੀਲੀ ਪ੍ਰੋਟੈਸਟ ਕਰ ਰਹੇ ਹਾਂ ਸਾਡੀ ਮੰਗ ਇਹ ਹੀ ਹੈ ਕਿ 2000 ਜਿਹੜੀ ਪੀਟੀਆਈ ਗਜਟ ਨੋਟੀਫਿਕੇਸ਼ਨ ਕੱਢਿਆ ਗਿਆ ਉਹਦੇ ਵਿੱਚ ਬੀਪੀਐਡ ਵਾਲਿਆਂ ਨੂੰ ਮੌਕਾ ਦਿੱਤਾ ਜਾਵੇ ਪੇਪਰ ਦੇਣ ਦਾ ਠੀਕ ਹੈ ਓਕੇ ਇੱਕ ਮਿੰਟ ਦੱਸਦੇ ਹਾਂ ਜੀ ਦੱਸਦੇ ਹਾਂ ਹੁਣੇ ਦੱਸ ਦੱਸਦੇ ਹੁਣੇ ਦੱਸਦੇ ਇੱਕ ਮਿੰਟ ਗੱਲ ਕਰਕੇ ਦੱਸ ਦੋ ਕਿਦਾਂ ਸਰ ਗੱਲ ਕਰਦੇ ਦੱਸਦੇ ਜਿੰਨਾ ਨਾਲ ਗੱਲ ਕਰਕੇ ਦੱਸਦੇ ਟੀਚਰ ਇੰਨਾ ਇਹਨਾਂ ਦੀ ਮੰਗਾ ਜੀ ਕੁਛ ਉਹਨਾਂ ਨੇ ਦੱਸਿਆ ਨਹੀਂ ਅਰੇ ਉਹ ਦੱਸਦੇ ਆ ਜੀ ਉੱਥੇ ਜਿਹੜਾ ਵਾ ਡੀਸੀ ਆਫਿਸ ਲੈ ਕੇ ਜਾਂਦੇ ਨੇ ਟੀਚਰ ਆ ਜੀ ਟੀਚਰ ਚੜੇ ਬਿਲਕੁਲ ਚੜੇ ਜੀ ਹਾਂਜੀ ਤੇ ਤੁਸੀਂ ਕਿਹਾ ਕਿ ਥੱਲੇ ਆਇਓ ਹਾਂਜੀ ਹਾਂਜੀ ਕਿਹਾ ਪਰ ਜਿਉ ਨਹੀਂ ਮੰਨ ਰਹੇ ਜੀ ਹਾਂਜੀ ਹੁਣ ਸਰ ਤੁਸੀਂ ਕਿਦਾਂ ਗੱਲ ਕਰੋਗੇ ਮੈਂ ਕਰਦਾ ਜੀ ਆਪਣੇ ਸੀਨੀਅਰ ਅਫਸਰਾਂ ਨਾਲ ਕਰਦੇ ਹਾਂ ਕਰਦੇ ਲਗਾਤਾਰ ਤੁਹਮ ਜਾਂਦੀ ਕੰਮ ਜਿੱਤੀ ਜਾ ਰਹੀ ਹਾਂ ਜੀ ਹਾਂਜੀ ਹਾਂਜੀ ਬਿਲਕੁਲ ਕੀਤੀ ਹੈ ਚਲੋ